ਮੈਂ ਕਿਹਾ ਘੁੰਮ ਲਈਏ।
ਇੱਧਰ ਉਹ ਪਿੱਛੇ ਗੱਡੀ ਵਾਲਾ ਤੋਂ ਇੱਧਰ ਦੀ ਕੱਢੋ, ਇੱਧਰ ਦੀ।
ਉਹ ਸੁਖ ਉਹ ਵਡਿਆਈ ਜੋ ਪ੍ਰਭ ਜੀਵਨ ਪਾਣੀ। ਉਹ ਸੁਖ ਉਹ ਵਡਿਆਈ ਜੋ ਪ੍ਰਭ ਜੀਵਨ।
ਗੁਰੂ ਪਿਆਰੀ ਸਾਧ ਸੰਗਤ ਜੀ,
ਅੱਜ ਅਸੀਂ ਧੰਨ ਧੰਨ satgururavidas ਮਹਾਰਾਜ ਜੀ ਦੇ ਪ੍ਰਕਾਸ਼ ਉਤਸਵ ਛੇ ਸੌ ਸੰਤਾਲੀਵੇਂ ਅਸੀਂ ਪ੍ਰਕਾਸ਼ ਉਤਸਵ ਸੰਬੰਧ ਵਿੱਚ ਸਾਰੇ ਨਗਰ ਤੇ ਸਤਿਗੁਰਾਂ ਨੇ ਕਿਰਪਾ ਕੀਤੀ ਹੈ। ਸਾਡੇ ਗੁਰਦੁਆਰਾ ਸਾਹਿਬ ਮੁਹੱਲਾ ਲੋਹਾਰਾਂ ਸਤਿਗੁਰੂ ਰਵਿਦਾਸ ਸਭਾ, ਸਾਰੇ ਨੌਜਵਾਨ ਵੀਰ, ਸਾਰੀਆਂ ਸੰਗਤਾਂ ਰਲ ਮਿਲ ਕੇ ਅੱਜ ਅਸੀਂ ਗੁਰਦੁਆਰਾ ਸਾਹਿਬ ਮੁਹੱਲਾ ਲੋਹਾਰਾਂ ਤੋਂ ਸਾਰੀਆਂ ਸੰਗਤਾਂ ਨੇ ਨਗਰ ਕੀਰਤਨ ਦੇ ਜਲੌ ਸਜਾਏ ਸਨ, ਜੋ ਇਸ ਵੇਲੇ ਹਰ ਸਾਲ ਦੀ ਤਰ੍ਹਾਂ ਅਸੀਂ ਰੋਜ਼ੇ ਵਿਖੇ ਆ ਕੇ ਵੀ ਅਸੀਂ ਸੰਗਤਾਂ ਸਾਰੀਆਂ ਲੰਗਰ ਛਕਦੀਆਂ। ਬਾਬਾ ਸ਼ਾਮੀ ਸ਼ਾਹ ਦੇ ਆਪਾਂ ਅੱਜ ਡੇਰੇ ਤੇ ਆ ਕੇ ਸਾਰੀਆਂ ਸੰਗਤਾਂ ਨੇ ਲੰਗਰ ਛਕੇ ਹਨ ਤੇ ਸਤਿਗੁਰਾਂ ਦੀਆਂ ਅਸੀਂ ਆਸ਼ੀਰਵਾਦ ਪ੍ਰਾਪਤ ਕੀਤੇ ਹਨ। ਸਾਡੇ ਗੁਰਦੁਆਰਾ ਸਾਹਿਬ ਦੇ ਸਾਰੇ ਪ੍ਰਬੰਧਕ ਸੇਵਾਦਾਰ ਜੋ ਹਰ ਸਾਲ ਦੀ ਤਰ੍ਹਾਂ ਨਗਰ ਕੀਰਤਨ ਕੱਢਦੇ ਹਨ, ਸਤਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹਨ ਤੇ ਅੱਜ ਦੇ ਦਿਨ ਸੰਗਤਾਂ ਦਾ ਜੋ ਜੋਸ਼ ਦੇਖਣ ਨੂੰ ਮਿਲਦਾ ਹੈ ਉਹ ਵੱਖਰਾ ਹੀ ਹੈ, ਕਿਉਂਕਿ ਸਤਿਗੁਰਾਂ ਨੇ ਸਾਨੂੰ ਏਕੇ ਦਾ ਸਬਕ ਪੜ੍ਹਾਇਆ ਕਿ ਅਸੀਂ ਸਾਰੇ ਇੱਕ ਹਾਂ, ਅਸੀਂ ਵੱਖ ਨਹੀਂ, ਊਚ ਨੀਚ ਕੋਈ ਨਹੀਂ ਹੈ, ਅਸੀਂ ਸਾਰੇ ਊਚ ਨੀਚ ਸਭ ਅਸੀਂ ਇੱਕੋ ਹੀ ਮਿੱਟੀ ਦੇ ਬਣੇ ਹੋਏ ਹਾਂ। ਇਸ ਕਰਕੇ ਸਾਨੂੰ ਸਤਿਗੁਰਾਂ ਉਪਦੇਸ਼ ਤੇ ਚੱਲਣ ਦੇ ਸਾਨੂੰ ਅੱਜ ਜੋ ਉਪਦੇਸ਼ ਮਿਲਿਆ ਹੈ, ਸਾਰੀਆਂ ਸੰਗਤਾਂ ਰਲ ਮਿਲ ਕੇ ਅੱਜ ਇੱਕ ਦੂਜੇ ਦਾ ਹੱਥ ਫੜ ਕੇ, ਇੱਕ ਦੂਜੇ ਦੇ ਮੋਢੇ ਦੇ ਮੋਢੇ ਨਾਲ ਜੋੜ ਕੇ ਆਪਣਾ ਸਾਰੇ ਜੋ ਮੰਦਰਾਂ ਦੇ ਪ੍ਰਬੰਧਕ ਹਨ, ਸਾਰੇ ਸਿੰਘ ਸਭਾ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਹਨ, ਜੋ ਵੀ ਹਨ ਸਾਡੇ ਵੱਡੇ ਵੱਡੇ ਅਫਸਰ ਹਨ, ਸਾਰੇ ਰਲ ਮਿਲ ਕੇ ਅੱਜ ਨਗਰ ਕੀਰਤਨ ਦੇ ਜਲੌ ਸਜਾ ਰਹੇ ਆ ਤੇ ਉਹਨਾਂ ਦੇ ਸਤਿਗੁਰਾਂ ਦੀ ਬੜੀ ਕਿਰਪਾ ਹੈ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਨਗਰ ਦਾ ਬਹੁਤ ਧੰਨਵਾਦ, ਸੰਗਤਾਂ ਦਾ ਬਹੁਤ ਧੰਨਵਾਦ ਹੈ ਜੀ।
ਜਿਹੜਾ ਨਗਰ ਕੀਰਤਨ ਤੁਸੀਂ ਆਪਾਂ ਕੱਢ ਰਹੇ ਆ, ਇਹ ਕਿੱਥੋਂ ਸ਼ੁਰੂ ਹੋ ਕੇ ਕਿੱਥੇ ਖਤਮ ਕਰਨਾ ਆ?
ਵਾਹਿਗੁਰੂ ਜੀ ਕਾ ਖਾਲਸਾ। ਇਹ ਜੀ ਮੁਹੱਲਾ ਲੋਹਾਰਾਂ ਵਿਖੇ ਸ਼ਾਮ ਚੁਰਾਸੀ, ਉੱਥੋਂ ਅਸੀਂ ਗੁਰਦੁਆਰਾ ਸਾਹਿਬ ਤੋਂ ਪ੍ਰਾਰੰਭ ਕਰਦੇ ਹਾਂ, ਪ੍ਰਾਇਮਰੀ ਸਕੂਲ ਦੇ ਕੋਲ, ਉੱਥੋਂ ਅਸੀਂ ਪ੍ਰਾਰੰਭ ਕਰਕੇ ਤੇ ਸਾਰੇ ਨਗਰ ਦੇ ਵਿੱਚੋਂ ਦੀ ਆਪਾਂ ਸਾਰੇ ਪਰਿਕਰਮਾ ਕਰਕੇ ਤੇ ਸਤਿਗੁਰੂ ਦੀ ਖੁਸ਼ੀਆਂ ਪ੍ਰਾਪਤ ਕਰਦੇ ਹਾਂ।
ਮਹੱਲਾ ਵਾਪਸ ਵਾਪਸੀ ਉੱਥੋਂ
ਸੰਗਤ ਸਾਰੀ ਨਾਲ ਚੱਲਦੀ ਹੈ ਤੇ ਵਾਪਸੀ ਵੀ ਸਾਡੀ ਮੁਹੱਲਾ ਲੋਹਾਰਾਂ ਗੁਰਦੁਆਰਾ ਸਾਹਿਬ ਵਿਖੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਹਨ, ਉੱਥੇ ਜਾ ਕੇ ਇਹਨਾਂ ਦੀ ਸਾਡੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੇ ਅਗਵਾਈ ਦੇ ਹੇਠ ਇਹ ਨਗਰ ਕੀਰਤਨ ਕੱਢੇ ਜਾਂਦੇ ਹਨ ਤੇ ਮੁਹੱਲਾ ਲੋਹਾਰਾਂ ਵਿਖੇ ਜਾ ਕੇ ਇਹਨਾਂ ਦੀ ਜੋ ਕਿ ਸਮਾਪਤੀ ਹੁੰਦੀ ਹੈ ਜੀ।
ਵਾਪਸੀ ਉੱਥੇ ਖਤਮ। ਵਾਹਿਗੁਰੂ ਜੀ ਕਾ
ਜੋ ਬੋਲੇ ਸੋ ਨਿਰਭੈ satgururavidas ਮਹਾਰਾਜ ਕੀ ਜੈ।
ਵਾਹਿਗੁਰੂ ਵਾਹਿਗੁਰੂ ਜੀ ਕਾ।
ਕੱਲ੍ਹ ਵੀ ਕੋਈ ਪ੍ਰੋਗਰਾਮ ਆ ਕੱਲ ਗੁਰਦੁਆਰਾ?
ਕੱਲ੍ਹ ਨੂੰ ਸਭ ਤੋਂ ਪਹਿਲਾਂ ਸਹਿਜ ਜਾਪ ਸਾਹਿਬ ਰੱਖੇ ਗਏ ਹਨ, ਉਹਨਾਂ ਦੇ ਗਿਆਰਾਂ ਵਜੇ ਭੋਗ ਪੈਣੇ। ਉਸ ਤੋਂ ਉਪਰੰਤ ਸਾਡੇ ਕੋਲ ਕੀਰਤਨੀ ਜਥੇ ਪਹੁੰਚਣੇ ਹਨ, ਉਹਨਾਂ ਨੇ ਆਪਣੀ ਕਥਾ ਵਿਚਾਰਾ ਕੀਰਤਨ ਕਰਨੇ ਆ ਤੇ ਉਸ ਤੋਂ ਬਾਅਦ ਲੰਗਰ ਚੱਲਣੇ ਹਨ ਤੇ ਉਸ ਤੋਂ ਬਾਅਦ ਰਾਤ ਨੂੰ ਵੀ ਸਾਡੇ ਸਮਾਗਮ ਹੁੰਦੇ ਹਨ ਜੋ ਨੌ ਦਸ ਵਜੇ ਤੱਕ ਸਮਾਗਮ ਚੱਲਦੇ ਹਨ। ਉਸ ਤੋਂ ਬਾਅਦ ਆਤਿਸ਼ਬਾਜ਼ੀ ਦੇ ਵੀ ਜਲੌ ਸੱਜਦੇ ਹਨ, ਆਤਿਸ਼ਬਾਜ਼ੀ ਦਾ ਵੀ ਨਜ਼ਾਰਾ ਦੇਖਣ ਵਾਲਾ ਹੁੰਦਾ ਹੈ ਰਾਤ ਨੂੰ ਦਸ ਵਜੇ। ਉਸ ਤੋਂ ਬਾਅਦ ਵੀ ਲੰਗਰ ਦੇ ਸੰਗਤਾਂ ਨੂੰ ਵਰਤਾਇਆ ਜਾਂਦਾ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਬੋਲੇ ਸੋ ਨਿਰਭੈ।
ਵਾਹਿਗੁਰੂ ਜੀ ਕੀ gururavidas ਮਹਾਰਾਜ ਕੀ ਜੈ।